ਭਾਰਤ ਦੇ ਸਾਬਕਾ ਸਪਿਨਰ Bishon Singh Bedi ਨੇ ਦਿੱਲੀ ਜ਼ਿਲ੍ਹਾ ਕ੍ਰਿਕਟ ਐਸੋਸੀਏਸ਼ਨ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। Bishon Singh Bedi ਨੇ ਦਿੱਲੀ ਦੇ ਫਿਰੋਜ਼ਸ਼ਾਹ Cricket Stadium ਦੇ ਵਿੱਚ ਅਰੁਨ ਜੇਟਲੀ ਦਾ ਬੁੱਤ ਲਗਾਉਣ ਤੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਬੇਦੀ ਨੇ ਅਰੁਨ ਜੇਟਲੀ ਦੇ ਪੁੱਤਰ ਅਤੇ ਮੌਜੂਦਾ DDCA ਪ੍ਰਧਾਨ ਰੋਹਨ ਜੇਟਲੀ ਨੂੰ ਚਿੱਠੀ ਲਿਖ ਕੇ ਆਪਣੇ ਨਾਮ ਦਾ ਸਟੈਂਡ ਹਟਾਉਣ ਦੀ ਵੀ ਮੰਗ ਕੀਤੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਕੋਟਲਾ ਦੇ ਇੱਕ ਸਟੈਂਡ ਦਾ ਨਾਮ ਬੇਦੀ ਦੇ ਸਨਮਾਨ ਦੇ ਵਿੱਚ Bishon Singh Bedi ਸਟੈਂਡ ਕੀਤਾ ਗਿਆ ਸੀ। ਬੇਦੀ ਨੇ ਰੋਹਨ ਜੇਟਲੀ ਨੂੰ ਲਿਖੀ ਚਿੱਠੀ ਦੇ ਵਿੱਚ ਕਿਹਾ ਕਿ ਮੈਂ ਸਬਰ ਰੱਖਣ ਵਾਲਾ ਸਹਿਣਸ਼ੀਲ ਵਿਅਕਤੀ ਹਾਂ, ਮੈਨੂੰ ਇਸ ਤੇ ਮਾਣ ਹੈ, ਪਰ DDCA ਦੇ ਵਿੱਚ ਜੋ ਕੁਝ ਚੱਲ ਰਿਹਾ ਉਸ ਤੋਂ ਮੈਂ ਡਰ ਰਿਹਾ। ਮਜਬੂਰੀ ਦੇ ਵਿੱਚ ਇਹ ਕਦਮ ਚੁੱਕ ਰਿਹਾ। ਤੁਹਾਨੂੰ ਗੁਜ਼ਾਰਿਸ਼ ਹੈ ਕਿ ਸਟੇਡੀਅਮ ਦੇ ਵਿੱਚ ਮੇਰੇ ਨਾਮ ਤੇ ਜੋ ਸਟੈਂਡ ਹੈ ਉਸ ਨੂੰ ਹਟਾ ਦਿੱਤਾ ਜਾਵੇ, ਮੇਰੀ ਮੈਂਬਰਸ਼ਿਪ ਵੀ ਫੌਰਨ ਖਤਮ ਕੀਤੀ ਜਾਵੇ। ਸਾਬਕਾ ਕੇਂਦਰੀ ਮੰਤਰੀ ਅਰੁਨ ਜੇਟਲੀ ਦਾ ਪਿਛਲੇ ਸਾਲ ਚੌਵੀ ਅਗਸਤ ਨੂੰ ਦੇਹਾਂਤ ਹੋ ਗਿਆ ਸੀ। ਇਸ ਤੋਂ ਬਾਅਦ ਫਿਰੋਜ਼ਸ਼ਾਹ ਕੋਟਲਾ ਸਟੇਡੀਅਮ ਦਾ ਨਾਮ ਬਦਲ ਕੇ Arun Jaitley ਸਟੇਡੀਅਮ ਕਰ ਦਿੱਤਾ ਗਿਆ ਸੀ। ਇੱਥੇ ਹੀ ਜੇਟਲੀ ਦਾ ਛੇ ਫੁੱਟ ਉੱਚਾ ਬੁੱਤ ਲਗਾਉਣ ਦਾ ਵੀ ਫੈਸਲਾ ਕੀਤਾ ਗਿਆ ਸੀ। ਬੀਜੇਪੀ ਲੀਡਰ ਅਤੇ ਕੇਂਦਰੀ ਮੰਤਰੀ ਰਹੇ ਜੇਟਲੀ ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਤੇਰਾਂ ਤੱਕ DDCA ਦੇ ਪ੍ਰਧਾਨ ਵੀ ਰਹੇ। ਉਹਨਾਂ ਤੋਂ ਬਾਅਦ ਰਜਤ ਸ਼ਰਮਾ DDCA ਪ੍ਰੈਜ਼ੀਡੈਂਟ ਬਣੇ ਸੀ। ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਜੇਟਲੀ ਦੇ ਪੁੱਤਰ ਰੋਹਨ ਨੂੰ ਬਿਨਾਂ ਵਿਰੋਧ ਪ੍ਰਧਾਨ ਚੁਣਿਆ ਗਿਆ ਸੀ।